ਵਿਦਾਨ ਸਭਾ ਹਲਕਾ ਤੇ ਥਾਣਾ ਚਬਾਲਦੇ ਅਧੀਨ ਪੈਂਦੇ ਪਿੰਡ ਸੋਲ ਵਿਖੇ ਉਸ ਸਮੇਂ ਗੁੰਡਾਗਰਦੀ ਦੀ ਹੱਦ ਪਾਰ ਹੋ ਗਈ ਜਦੋਂ ਪਿੰਡ ਸੋਲ ਦੇ ਵਸਨੀਕ ਜਸਬੀਰ ਸਿੰਘ ਪੁੱਤਰ ਸਰਤਾ ਸਿੰਘ ਨੇ ਗਵਾਂਡ ਵਿੱਚ ਰਹਿੰਦੇ ਰੇਸ਼ਮ ਸਿੰਘ ਪੁੱਤਰ ਦੇਸਾ ਸਿੰਘ ਨੂੰ ਆਪਣੇ ਘਰ ਦੇ ਬਾਹਰ ਰੂੜੀ ਸੁਟਣ ਤੋਂ ਰੋਕਿਆ ਤਾਂ ਗੁੱਸੇ ਵਿੱਚ ਆਏ ਰੇਸ਼ਮ ਸਿੰਘ ਨੇ ਜਸਬੀਰ ਸਿੰਘ ਦੇ ਘਰ ਆਪਣੇ ਅਣਪਛਾਤੇ 10 ਤੋਂ 12 ਵਿਅਕਤੀਆਂ ਸਮੇਤ ਤੇਜ਼ ਤਾਰ ਹਥਿਆਰਾ, ਕਿਰਪਾਨਾ, ਦਾਤਰ ਨਾਲ ਹਮਲਾ ਕਰ ਦਿੱਤਾ ਅਤੇ ਉਹਨਾਂ ਦੇ ਘਰ ਦੇ ਬਾਹਰ ਇੱਟਾ ਵੱਟੇ ਵੀ ਚਲਾਏ ਤੇ ਘਰ ਦੀ ਧੰਨ ਤੋੜ ਵੀ ਕੀਤੀ। ਝਗੜੇ ਵਿੱਚ ਗੁਰਪੇਜ ਸਿੰਘ ਪੁੱਤਰ ਸੁਰਤਾ ਸਿੰਘ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਕਸੇਲ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੁਸੀਂ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਨੌਜਵਾਨ ਦਿਨ ਦਿਹਾੜੇ ਸ਼ਰਿਆਮ ਘਰ ਦੇ ਬਾਹਰ ਲੱਗੇ ਮੇਨ ਦਰਵਾਜ਼ੇ ਨੂੰ ਦਾਤਰਾ ਕਿਰਪਾਨਾਂ ਨਾਲ ਭੰਨ ਰਹੇ ਹਨ ਅਤੇ ਘਰ ਦੇ ਅੰਦਰ ਇੱਟਾਂ ਵੱਟੇ ਮਾਰ ਰਹੇ ਹਨ ਜਦੋਂ ਪੂਰੀ ਘਟਨਾ ਦੀ ਸੂਚਨਾ ਜਸਬੀਰ ਸਿੰਘ ਨੇ ਥਾਣਾ ਸਦਰ ਦੀ ਤਰਨ ਤਾਰਨ ਪੁਲਿਸ ਨੂੰ ਦਿੱਤੀ ਪਰ ਕਈ ਘੰਟੇ ਬੀਤ ਜਾਣ ਦੇ ਬਾਵਜੂਦ ਪੁਲਿਸ ਦਾ ਕੋਈ ਵੀ ਅਧਿਕਾਰੀ ਕਾਰਵਾਈ ਕਰਨ ਨਹੀਂ ਆਇਆ ਪੀੜਤ ਪਰਿਵਾਰ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਸੋਂ ਮੰਗ ਕੀਤੀ ਹੈ ਕਿ ਕਿ ਉਕਤ ਵਿਅਕਤੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ ਜਦ ਕਿ ਤਫਤੀਸ਼ ਅਫਸਰ ਐਐਸਆਈ ਦਵਿੰਦਰ ਸਿੰਘ ਨੇ ਦੱਸਿਆ ਕਿ ਰੂੜੀ ਸੁੱਟਣ ਨੂੰ ਲੈ ਕੇ ਦੋਨਾਂ ਧਿਰਾਂ ਵਿੱਚ ਝਗੜਾ ਹੋਇਆ ਹੈ ਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤਫਤੀਸ਼ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ ਜਸਵੀਰ ਸਿੰਘ ਜੀ ਕਿਹੜਾ ਪਿੰਡ ਭਾਜੀ 16 ਪਿੰਡ ਜੀ ਕੀ ਆ ਜਿਹੜਾ ਇਟਾਂ ਟੁੱਟੇ ਚੱਲੇ ਆ ਬੂਹੇ ਟੁੱਟੇ ਪਏ ਆ ਟੈਂਕੀ ਟੁੱਟੀ ਪਈ ਕੀ ਮਾਮਲਾ ਹੈਗਾ ਸਰ ਜੀ ਵੇਖੋ ਜੀ ਮਾਮਲਾ ਤਾਂ ਕੋਈ ਨਹੀਂ ਜੀ ਸਾਡੇ ਬੂਹੇ ਗਾੜੀ ਰੂੜੀ ਲਾਉਣਾ ਚਾਹੁੰਦਾ ਅਸੀਂ ਰੂੜੀ ਨਹੀਂ ਲਾਉਂ ਦਿੰਦੇ ਜੀ ਇਹ ਗੱਲ ਤੋਂ ਇਹਨੇ ਪਹਿਲਾਂ ਤੇ ਸਾਡੇ ਕੋਈ ਮੁੰਡਿਆਂ ਨੂੰ ਦਾਤਰ ਲੈ ਕੇ ਪਿਆ ਅੱਜ ਤੇ ਦਾਤਰ ਲੈ ਕੇ ਉਹਨਾ ਫੜ ਲਿਆ ਇਹਨੂੰ ਦਾਤਰ ਗਾੜੀ ਨੂੰ ਮਾਇਆ ਤੇ ਦੋ ਤਿੰਨ ਜਣੇ ਮੁੰਡੇ ਸੀ ਉਹਨਾ ਫੜ ਕੇ ਘੇਰ ਕੇ ਤੇ ਕੋਈ ਦਾਤਰ ਖੋਇਆ ਤੇ ਇੱਕ ਮੇਰੇ ਭਰਾ ਦੇ ਦਾਤਰ ਵੱਜ ਗਿਆ ਉਹਨੂੰ ਹਸਪਤਾਲ ਦਾ ਦਾਖਲ ਕਰਾਇਆ ਤੇ ਬਾਕੀ ਅਸੀਂ ਘਰ ਨਹੀਂ ਹੈਗੇ ਤੇ ਇਹਨਾਂ ਮਗਰੋਂ ਗੁੰਡਾਗਰਦੀ ਪੂਰੀ ਕੀਤੀ ਆ ਸਾਡੀ ਪਾਣੀ ਵਾਲੀ ਟੈਂਕੀ ਵੀ 파ੜਤੀ ਆ ਸਾਡੇ ਬੂਹੇ ਗਾੜੀ ਵੇਖੋ ਕਿੰਨਾ ਯਾੜ ਕੇ ਨੇ ਬੂਹੇ 파ੜਿਆ ਮਾਰ ਮਾਰ ਕੁਹਾੜੀਆਂ ਦਾਤਰ ਸਾਡੇ ਕੈਮਰੇ ਤੋੜਤੇ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਹੋਣਾ ਸੀ ਪਾਣੀ ਜੋ ਬੈਠੇ ਆਤਰ ਨਾ ਹੀ ਨਾਉਣ ਜੋਗੇ ਨਾ ਹੀ ਉਸ ਤਰ੍ਹਾਂ ਕੁਝ ਕਰਨ ਦੇ ਇਹਨੇ ਬਹੁਤ ਗੁੰਡਾਗਰਦੀ ਸਾਡੇ ਨਾਲ ਕੀਤੀ ਆ ਬਹੁਤ ਜ਼ਿਆਦਾ ਧੱਕਾ ਕੀਤਾ ਸਾਡੇ ਨਾਲ ਨਾ ਕੀ ਬੰਦੇ ਦਾ ਕਿੱਥੋਂ ਦਾ ਰਹਿਣ ਵਾਲਾ ਉਹ ਇੱਥੋਂ ਦਾ ਰਹਿਣ ਵਾਲਾ ਮਿੰਟਾ ਉਹਦਾ ਨਾਂ ਆ ਸਿੱਧਾ ਨਾਂ ਰੇਸ਼ਮ ਸਿੰਘ ਆ ਪੁੱਤਰ ਦੇਸਾ ਸਿੰਘ ਦਾ ਆ ਉਹਨੇ ਤੀਜੀ ਵਾਰੀ ਸਾਡੇ ਦੇ ਕੰਮ ਕੀਤਾ ਤੇ ਤੀਜੀ ਵਾਰੀ ਥਾਣੇ ਰਿਪੋਰਟ ਦੇ ਕੇ ਦਰਖਾਸਤ ਦੇ ਕੇ ਆਏ ਆ ਤੇ ਸਾਡੀ ਸੁਣਵਾਈ ਨਹੀਂ ਜੇ ਕੋਈ ਵੀ ਹੋਈ ਅੱਜ ਫੇਰ ਇਹਨੇ ਤੀਜਾ ਚੌਥਾ ਹਲਾ ਕਰਤਾ ਜਿਹੜੇ ਬੰਦੇ ਲੈ ਕੇ ਪਿਆ ਸਾਡੇ ਘਰ ਤੇ ਸਾਨੂੰ ਮਾਰਕੁੱਟ ਕੀਤੀ ਹਜੇ ਜਾਨੋਂ ਮਾਰ ਦਾ ਖਤਰਾ ਸੀ ਤੇ ਅਸੀਂ ਘਰ ਹੁੰਦੇ ਸਾਡੇ ਜੀਆ ਯੰਤਰ ਸਾਰੇ ਉਹਨੇ ਆਹ ਆਹ ਸੂਰੀਆ ਗਿਣਨ ਕੋਦੇ ਛਾਰ ਹੀ ਦਾਤਰ ਹੀ ਹੋ ਸਕਦਾ ਦੂਜਾ ਸੰਦ ਵੀ ਕੋਈ ਲੈ ਕੇ ਆਇਆ ਹੋਵੇ ਉਹ ਨਹੀਂ ਇਹ ਵੇਖਿਆ ਕਿੰਨੇ ਕ ਬੰਦੇ ਸੀ ਬੰਦੇ ਦੇ 25 ਬੰਦੇ ਸੀ ਕੋਸ ਨੇ ਕੋਈ ਕਾਰਵਾਈ ਨਹੀਂ ਕੀਤੀ ਇੰਨੀ ਪਿੰਡ ਵਿੱਚ ਗੁੰਡਾਗਰਦੀ ਹੋਈ ਹੈ ਇਹਨਾਂ ਕੋਈ ਅਜੇ ਤੀਂ ਨਾ ਕਾਰਵਾਈ ਨਹੀਂ ਕੀਤੀ ਅਗੇ ਤੀਜੀ ਚੌਥੀ ਵਾਲੇ ਨੂੰ ਗੁੰਡਾਗਰਦੀ ਕਰਤੀ ਆ ਸਾਰੇ ਪਿੰਡ ਨੂੰ ਪਤਾ ਜੇ ਇਸ ਗੱਲ ਦਾ ਕੋਈ ਝੂਠ ਨਹੀਂ ਜੇ ਸੱਚ ਜੇ ਆਣ ਕੇ ਤੁਸੀਂ ਆਪਣਾ ਮੌਕਾ ਵੇਖ ਸਕਦੇ ਜੇ ਇਹੋ ਜੀ ਗੱਲ ਕੋਈ ਸਾਡੀ ਸਚਾਈ ਨਾ ਧੋਖਾ ਨਾ ਕੋਈ ਸੁਣੀ ਨਹੀਂ ਨਾ ਗੱਲਾਂ ਕੀ ਮੰਗਦੇ ਤੁਸੀਂ ਸਾਡੀ ਮੰਗ ਇਹ ਆ ਇਹਨਾਂ ਦਾ ਪਰਚਾ ਹੋਣਾ ਚਾਹੀਦਾ ਇਹੋ ਜਿਹੜੇ ਕੱਲ ਨੂੰ ਕੰਮ ਕਰਦੇ ਨਾ ਕਰਨ ਕਾਨੂੰ ਸਾਨੂੰ ਇਹਨਾਂ ਦਾ ਖਤਰਾ ਆ ਜਾਵੇ ਵੀ ਦੇ ਸਾਨੂੰ ਇਸ ਤਰ੍ਹਾਂ ਘਰਾਂ ਵਾਲ ਕੇ ਪੈ ਸਕਦੇ ਜਾਨੋ ਮਾਰ ਸਕਦੇ ਆ ਕੋਈ ਪਤਾ ਨਹੀਂ ਕਦੋਂ ਵੀ ਸਾਡੇ ਗੱਲ ਪੈ ਸਕਦੇ ਆ ਕਿਹੜਾ ਪਿੰਡ ਆਪਣਾ 16 ਭਾਈ ਜੱਟਾਂ ਲੱਗਿਆ ਕਿਤਾ ਲੱਗੀਆਂ ਸੱਟਾਂ ਜਿਹੜੀ ਰੂੜੀ ਤੋਂ ਮਾੜਿਆ ਝਗੜਾ ਸੀ ਤੇ ਅਸੀਂ ਉਹਨਾਂ ਨੂੰ ਡੱਕਿਆ ਵੀ ਤੁਸੀਂ ਇੱਥੇ ਨਾ ਸੁੱਟੋ ਸਾਡੇ ਬਗੇ ਗਾੜੀ ਵੀ ਇੱਥੇ ਅੱਗੇ ਸੁੱਟਦੇ ਤੁਸੀਂ ਉੱਥੇ ਸੁੱਟੋ ਕੋਈ ਇੰ ਕਰਦਿਆਂ ਕਰਦਾ ਫਿਰ ਪਹਿਲਾਂ ਵੀ ਦੋ ਤਿੰਨ ਵਾਰ ਝਗੜਾ ਹੋਇਆ ਵਾ ਤੇ ਥਾਣੇ ਵੀ ਦਰਖਾਸਤਾਂ ਹੋਈਆਂ ਵਾ ਤੇ ਅੱਜ ਫੇਰ ਉਹਨਾਂ ਦੁਬਾਰਾ ਫੇਰ ਰੂੜੀ ਸੁੱਟੀ ਆ ਤੇ ਅਸੀਂ ਫੇਰ ਆਪਣੀਆਂ ਵਾਰਡ ਕਰਨ ਲੱਪੇ ਤੇ ਮੁੜ ਕੇ ਉਹਨਾਂ ਨੇ ਗਾਲ ਮੰਦਾ ਕੀਤਾ ਵਾ ਤੇ ਮੁੜ ਕੇ ਕਾਪਾ ਕੱਢ ਲਿਆਂਦਾ ਵਾ ਤੇ ਕਾਪਾ ਧਾਨ ਕੇ ਮੈਨਸ ਉਟਾਉਂਦਾ ਤੇ ਮਾਰ ਕਤਿਆ ਕਾफी ਲੱਗੀ ਹੈ ਤੁਹਾਡੇ ਵੀਡੀਓ ਵੀ ਵੇਖੀ ਵੀਡੀਓ ਚ ਕਾਪਾ ਹਾਂਜੀ ਉਹਦੇ ਨੂੰ ਮਾਰਦੇ ਪਏ ਉਹ ਤੇ ਬਹੁਤ ਤਿੱਖਾ ਸੀ ਕਾਪਾ ਬੜਾ ਤਿੱਖਾ ਸੀ ਉਹਦੇ ਕੋਲ ਹਾਂਜੀ ਬੜੀ ਗੁੰਗਨਾਗਦੀ ਕਿੱਥੇ ਬਣੇ ਬੜੀ ਜਾਰੀ ਤੇ ਕੀ ਮੰਗ ਕਰਦੇ ਤੁਸੀਂ ਹੁਣ ਆਈਆਂ ਨੇ ਵੀ ਸਕਸੈਸ ਕਾਰਵਾਈ ਹੋਵੈ ਨਾ ਤੇ ਕੀ ਬਖਸ਼ਮ ਸਿੰਘ ਮਿੰਟਾ ਮਿੰਟਾ ਹਾਂਜੀ ਕਿੰਨੇ ਕੁ ਬੰਦੇ ਨਾਲ ਬਥੇਰੇ ਬੰਦੇ ਵੀਰ ਹਿਥਾਰ ਕਹ ਰਿਹਾ ਮੈਨੂੰ ਕਿ ਅਗਲੀ ਹਾਂਜੀ ਕੀ ਜੀ ਹਿਥਾਰ ਜੀ ਦਾ ਤਰ ਤੂਤਰੀ ਮੇਰਾ ਨਾਮ ਹਰਜੀਤ ਸਿੰਘ ਸੋਹਲ ਆ ਜੀ ਅੱਛਾ ਕੀ ਮਾਮਲਾ ਹੈਗਾ ਸਾਰਾ ਭਾਜੀ ਆ ਦੇਖੋ ਜੀ ਇਹ ਜਿਹੜੀ ਆ ਥਾਂ ਵਾ ਇਹ ਸਰਕਾਰੀ ਥਾਂ ਵਾ ਸਕੂਲ ਦਾ ਥਾਂ ਵਾ ਸਕੂਲ ਦਾ ਗਰਾਊਂਡ ਦਾ ਥਾਂ ਵਾ ਜਿਹਦੇ ਉੱਪਰ ਰੇਸ਼ਮ ਸਿੰਘ ਉਰਫ ਮਿੰਟਾ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦਾ ਵਾ ਸੋ ਇਹ ਤਿੰਨ ਚਾਰ ਵਾਰੀ ਹੱਲੀ ਕਰ ਚੁੱਕਾ ਵਾ ਤੇ ਜਸਬੀਤ ਸਿੰਘ ਉਹਨਾਂ ਦੇ ਜਿਹੜਾ ਇਹ ਘਰ ਦੇ ਸਾਹਮਣੇ ਆਉਂਦਾ ਹੈ ਸੋ ਇਸ ਕਰਕੇ ਇਹ ਬਦਬੂ ਵਗੈਰਾ ਜਾਂ ਹੋਰ ਚੀਜ਼ਾਂ ਤੋਂ ਡਰਦੇ ਇਹ ਥਾਂ ਤੇ ਕਬਜ਼ਾ ਕਰਨ ਨਹੀਂ ਦਿੰਦੇ ਸੋ ਇਹਨਾਂ ਨੇ ਇਹ ਥਾਂ ਤੋਂ ਰੋਕਿਆ ਰੋਕਣ ਦੇ ਬਾਵਜੂਦ ਇਹਨੇ ਕੀ ਕੀਤਾ ਕਿ ਇਹਨਾਂ ਨੇ ਮੁੰਡਿਆਂ ਦੀਆਂ ਸਵਾਰੀਆਂ ਤੱਕ ਦਿੱਤੀਆਂ ਤਿੰਨਾਂ ਮੁੰਡਿਆਂ ਨੇ ਇਹਦੇ ਫੋਨ ਦੇ ਵਿੱਚ ਕੀ ਯਾਰ ਦੋਸਤਾ ਉਹਦੇ ਫੋਨ ਦੇ ਵਿੱਚ ਫੋਟੋਆਂ ਜਿਹੜੀਆਂ ਮਿਲੀਆਂ ਸੋ ਇਸ ਤੋਂ ਬਾਅਦ ਵੀ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਆ ਸੋ ਉਸ ਤੋਂ ਬਾਅਦ ਜਿਹੜੀ ਕੋਈ ਵੀ ਕਾਰਵਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਪ੍ਰੋਪਰ ਤਾਂ ਜੋ ਪਿੰਡ ਦਾ ਮਾਹੌਲ ਜਿਹੜਾ ਉਹ ਸ਼ਾਂਤਮਈ ਰਹਿ ਸਕੀ ਜਿਹੜੀ ਇਹ ਜਵਾਂ ਜਗ੍ਹਾ ਬਸ ਸਰਕਾਰੀ ਜਗ੍ਹਾ ਬਾਜੀ ਇਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਬਿਲਕੁਲ ਜੀ ਇਹ ਐਲੀਮੈਂਟਰੀ ਸਕੂਲ ਦੀ ਸਰਕਾਰੀ ਜਗ੍ਹਾ ਜੀ ਸੋਲ ਪਿੰਡ ਵਿੱਚ ਲੜਾਈ ਲੇਕੀ ਮਾਮਲਾ ਹੈਗਾ ਸਾਰਾ ਜੀ ਉਹ ਆਪਣੇ ਕੋਲ ਦਰਖਾਸਤ ਆਈ ਹੈ ਮੈਂ ਉਹ ਦਰਖਾਸਤ ਦਾ ਜੋ ਵੀ ਹੈਗਾ ਉਹ ਬਣਦਾ ਹੋਏਗਾ ਜਿਹੜੀ ਵੀ ਕਾਰਵਾਈ ਜਿਹੜੀ ਪਾਰਟੀ ਨੇ ਜਲਦ ਕੰਮ ਕੀਤਾ ਹੋਗਾ ਉਹਦੇ ਖਿਲਾਫ ਜਿਹੜੀ ਇਹ ਵੰਡੀ ਕਰ ਵੀ ਕਰਾਂਗੇ ਅਤੇ ਜਿਹੜੀਆਂ ਸਾਡੀ ਜੋ ਵੀ ਅਗਦੇ ਤੱਤ ਸਾਹਮਣੇ ਆਣਗੇ ਉਹਨੂੰ ਤਾਉਪਾ ਪੱਪ ਨੂੰ ਡਾੜੀ ਕਰਾਂ। ਪਰ ਅਜੇ ਤੱਕ ਕਿਸੇ ਨੇ ਲੈ ਕੇ ਲੜਾਈ ਹੋਈ ਹੈ ਕਿ ਇਹ ਜਿਹੜਾ ਦਰਖਾਸਤ ਦੇ ਵਿੱਚ ਲਿਖਿਆ ਉਹ ਕਹਿੰਦੇ ਕੋਈ ਉੱਥੇ ਰੋਗੀ ਛੋੜਦੇ ਕੋਈ ਸਰਕਾਰੀ ਜਗਾ ਰੋਗੀ ਪੁੱਛਣ ਨੂੰ ਡਾੜੀ ਕੋ ਲੜਾਈ ਕਰਦਾ। ਠੀਕ